ਅਸਲਾਮ ਅਲੈਕੁਮ ਐਂਡ ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ ਮੇਰੇ ਵੀਰਾਂ ਦਾ, ਭੈਣ ਭਰਾਵਾਂ ਦਾ? ਉਮੀਦ ਕਰਨੀ ਆ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਤੇ ਅੱਜ ਦੀ ਜਿਹੜੀ ਵੀਡੀਓ ਹੈ ਨਾ, ਸਾਡੇ ਇੱਕ ਬਹੁਤ ਹੀ ਪਿਆਰੀ ਜਿਹੀ ਭੈਣ ਜੀ ਆ, ਉਹਨਾਂ ਨੇ ਰਿਕੁਐਸਟ ਕੀਤੀ ਹੈ ਕਿ ਤਰਲੋਕ ਸਿੰਘ ਦੇ ਨਾ ਚੁਟਕਲੇ ਨੇ, ਉਹ ਜ਼ਰੂਰ ਸੁਣੋ, ਬਹੁਤ ਵਧੀਆ ਹੁੰਦੇ ਨੇ ਇਹਨਾਂ ਦੇ ਚੁਟਕਲੇ।
ਕਲਾ ਵਿੱਚ ਰੱਖੇ।
ਤੇ ਚਲੋ ਜੀ, ਵੇਖਦੇ ਹਾਂ ਅੱਜ ਉਹਨਾਂ ਦੀ ਫਰਮਾਇਸ਼ ਤੇ। ਤੇ ਇਹ ਲਓ ਜੀ ਅੱਜ ਦੀ ਵੀਡੀਓ।
ਇੱਕ ਆਦਮੀ ਸੀ, ਉਹ ਪੀਂਦਾ ਸੀ ਬੇਹਿਸਾਬ, ਤੇ ਉਹ ਕੋਈ ਉਹਦਾ ਤਰੀਕਾ ਜਾਂ ਕਿ ਉਹਦਾ ਦੋਸਤ ਕਹਿਣ ਲੱਗਿਆ ਵੀ ਜ਼ਰਾ ਨਾ ਸ਼ਰਾਬ ਪੀਈਦੀ ਏ, ਜ਼ਰਾ ਤਰੀਕੇ ਨਾਲ ਪੀਈਦੀ ਏ, ਸਲੀਕੇ ਨਾਲ ਪੀਈਦੀ ਏ, ਵੀ ਦੇਖੋ ਆਪਣਾ ਉਹ ਗੁਆਂਢੀ ਹੈਗਾ, ਉਹ ਘੜੀ ਰੱਖ ਕੇ ਪੀਂਦਾ। ਕਹਿੰਦਾ ਜੇ ਮੇਰਾ ਵੱਸ ਚੱਲੇ ਤਾਂ ਮੈਂ ਤਾਂ ਘੜਾ ਰੱਖ ਕੇ ਪੀਵਾਂ। ਉਹ ਇਸੇ ਤਰ੍ਹਾਂ ਹੋਇਆ ਜੀ, ਇੱਕ ਆਦਮੀ ਕਹਿਣ ਲੱਗਿਆ ਆਪਣੇ ਦੋਸਤ ਨੂੰ ਕਿ ਮੈਂ ਨਾ ਹਰਿਦੁਆਰ ਚੱਲਿਆ, ਸ਼ਰਾਬੀ ਸੀ। ਕਹਿੰਦਾ ਮੇਰਾ ਜੀ ਕਰਦਾ ਸ਼ਰਾਬ ਛੱਡ ਦਿਆਂ, ਪਰ ਹੁਣ ਸਮਝ ਨਹੀਂ ਲੱਗਦੀ ਵੀ ਕਿਹੜੇ ਦੋਸਤ ਕੋਲ ਛੱਡਾਂ, ਸਾਰੇ ਹੀ ਪੀ ਜਾਣਗੇ। ਉਹ ਜ਼ਿਕਰ ਹੋਇਆ ਸ਼ਰਾਬ ਦਾ, ਤੇ ਇਸੇ ਤਰ੍ਹਾਂ ਇੱਕ ਆਦਮੀ ਸ਼ਰਾਬ ਪੀ ਕੇ ਆਇਆ ਤੇ ਜਦੋਂ ਘਰ ਪਹੁੰਚਿਆ ਤੇ ਉਹਦੀ ਜਨਾਨੀ ਨੇ ਕਰੇਲੇ ਬਣਾਏ ਹੋਏ ਸੀ। ਤੇ ਉਹ ਪੁਰਾਣੇ ਜ਼ਮਾਨੇ 'ਚ ਕਰੇਲੇ ਨਾ ਉਹ ਧਾਗੇ ਨਾਲ ਲਪੇਟ ਕੇ ਬਣਾਉਂਦੇ ਸੀ। ਉਹਨੇ ਮੂੰਹ 'ਚ ਕਰੇਲਾ ਪਾਇਆ ਤੇ ਹੱਥ ਵਿੱਚ ਧਾਗਾ ਆ ਗਿਆ। ਉਹ ਧਾਗਾ ਖਿੱਚੀ ਜਾਏ, ਕਹਿੰਦਾ ਭਗਵਾਨ ਨੇ ਕੀ ਬਣਾਇਆ ਈ, ਮੈਂ ਤੇ ਸਾਰਾ ਉਧੜੀ ਜਾਨਾ। ਉਹ ਇਸ ਤਰ੍ਹਾਂ ਹੋਇਆ ਕਿ ਇੱਕ ਕਹਿੰਦਾ ਆਦਮੀ ਸ਼ਰਾਬੀ ਕਹਿੰਦਾ ਵੀ ਬਸ ਅੱਜ ਤੋਂ ਤੋਬਾ। ਉਹ ਗਰਾਜ 'ਚ ਗਿਆ, ਉਹਨੇ ਜਾ ਕੇ ਇੱਕ ਬੋਤਲ ਚੁੱਕੀ ਤੇ ਉਹਨੂੰ ਖਾਲੀ ਸੀ, ਠਾਹ ਕਰਕੇ ਮਾਰੀ, ਕਹਿੰਦਾ ਤੇਰੇ ਕਰਕੇ ਮੇਰੀ ਨੌਕਰੀ ਚਲੀ ਗਈ। ਦੂਜੀ ਚੁੱਕੀ, ਠਾਹ ਕਰਕੇ ਮਾਰੀ, ਕਹਿੰਦਾ ਤੇਰੇ ਕਰਕੇ ਮੇਰਾ ਘਰ ਵੀ ਵਿਕ ਗਿਆ। ਇੱਕ ਹੋਰ ਚੁੱਕੀ, ਕਹਿੰਦਾ ਤੇਰੇ ਕਰਕੇ ਮੇਰੀ ਜਨਾਨੀ ਵੀ ਛੱਡ ਗਈ। ਉਹ ਜਦੋਂ ਚੌਥੀ ਚੁੱਕੀ, ਉਹ ਭਰੀ ਹੋਈ ਸੀ, ਕਹਿੰਦਾ ਤੂੰ ਸਾਈਡ ਤੇ ਹੋ ਜਾ, ਤੂੰ ਹਾਲੇ ਬੇਕਸੂਰ ਹੈ। ਉਹ ਇਸ ਤਰ੍ਹਾਂ ਹੋਇਆ ਜੀ ਕਿ ਇਸ ਤਰ੍ਹਾਂ ਹੋਇਆ ਕਿ ਅੰਮ੍ਰਿਤਸਰ ਤੋਂ ਕੈਨੇਡਾ ਫਲਾਈਟ ਆ ਰਹੀ ਸੀ। ਕਹਿੰਦੇ ਨੇ ਜੀ ਅੰਮ੍ਰਿਤਸਰ ਤੋਂ ਸਿੱਧੀ ਫਲਾਈਟ ਆਣੀ ਚਾਹੀਦੀ ਹੈ। ਅੰਮ੍ਰਿਤਸਰ ਤੋਂ ਕੈਨੇਡਾ ਫਲਾਈਟ ਆਈ ਤੇ ਉਹਦੇ ਵਿੱਚ 150 ਯਾਤਰੀ ਸਨ।
150 ਯਾਤਰੀ ਤੇ ਏਅਰਲਾਈਨ ਨੂੰ ਗਲਤੀ ਲੱਗੀ, ਉਹਨਾਂ ਨੇ ਏਕਾ ਪੜ੍ਹਿਆ ਨਹੀਂ ਤੇ 50 ਦਾ ਖਾਣਾ ਤਿਆਰ ਕਰ ਦਿੱਤਾ। ਏਅਰ ਹੋਸਟੈਸ ਬੜੀ ਸਮਾਰਟ ਸੀ, ਉਹ ਕਹਿਣ ਲੱਗੀ ਵੀ ਸਾਡੇ ਕੋਲੋਂ ਗਲਤੀ ਹੋ ਗਈ ਹੈ ਤੇ ਅਸੀਂ 150 ਦੀ ਜਗ੍ਹਾ 50 ਦਾ ਖਾਣਾ ਤਿਆਰ ਹੈ, ਪਰ ਸਾਡੇ ਕੋਲ ਇੱਕ ਸਕੀਮ ਹੈ, ਜਿਹੜਾ ਕਹੇਗਾ ਨਾ ਕਿ ਮੈਂ ਖਾਣਾ ਨਹੀਂ ਖਾਣਾ, ਉਹਨਾਂ ਨੂੰ ਅੰਮ੍ਰਿਤਸਰ ਤੋਂ ਕੈਨੇਡਾ ਤੱਕ ਫ੍ਰੀ ਅਨਲਿਮਟਿਡ ਡਰਿੰਕ ਮਿਲੇਗੀ। ਬੜੇ ਖੁਸ਼ ਹੋਏ। ਲੋ ਜੀ, ਘੰਟੇ ਬਾਅਦ ਉਹਨੂੰ ਦੁਬਾਰਾ ਅਨਾਉਂਸਮੈਂਟ ਕਰਨੀ ਪਈ ਕਿ 50 ਦੇ 50 ਥਾਲੀਆਂ ਉਂਝ ਹੀ ਪਈਆਂ ਹੋਈਆਂ ਨੇ, ਜੇ ਕੋਈ ਆਪਣਾ ਮਾਈਂਡ ਬਦਲ ਲਵੇ ਤਾਂ। ਤੇ ਇਹ ਇੱਕ ਨਾ ਇਸ ਤਰ੍ਹਾਂ ਹੋਇਆ ਕਿ ਇੱਕ ਵਕੀਲ ਪਿੰਡ ਚਲਾ ਗਿਆ, ਬਾਈ ਚਾਂਸ ਹੀ। ਉਹਨੇ ਦੇਖਿਆ ਕਿ ਉੱਥੇ ਨਾ ਕੋਹਲੂ ਚੱਲ ਰਿਹਾ ਸੀ ਤੇ ਤੇਲੀ ਅੰਦਰ ਬੈਠਾ ਸਿਗਰਟ ਪੀ ਰਿਹਾ ਸੀ ਕਮਰੇ ਵਿੱਚ ਤੇ ਉਧਰ ਕੋਹਲੂ ਚੱਲ ਰਿਹਾ ਸੀ। ਤੇ ਉਹ ਕਹਿਣ ਲੱਗਿਆ ਤੇਲੀ ਨੂੰ ਬਈ ਤੈਨੂੰ ਕਿਵੇਂ ਪਤਾ ਲੱਗਦਾ ਵੀ ਇਹ ਬਲਦ ਚੱਲੀ ਜਾ ਰਿਹਾ, ਤੂੰ ਤਾਂ ਅੰਦਰ ਬੈਠਾ? ਕਹਿੰਦਾ ਮੈਂ ਉਹਦੇ ਨਾ ਗਲੇ 'ਚ ਟੱਲੀ ਬੰਨ੍ਹੀ ਹੋਈ ਹੈ, ਜਦੋਂ ਉਹ ਚੱਲਦਾ ਤੇ ਮੈਨੂੰ ਪਤਾ ਲੱਗ ਜਾਂਦਾ, ਜਦੋਂ ਖੜ੍ਹ ਜਾਂਦਾ ਮੈਂ ਜਾ ਕੇ ਫਿਰ ਛਾਂਟਾ ਮਾਰ ਦੇਣਾ। ਉਹ ਕਹਿੰਦਾ ਫਰਜ਼ ਕੀਤਾ ਬਲਦ ਸਿਰ ਹੀ ਹਿਲਾਈ ਜਾਏ ਤੇ ਤੈਨੂੰ ਕਿਵੇਂ ਪਤਾ ਲੱਗਿਆ? ਕਹਿੰਦਾ ਵਕੀਲ ਸਾਹਿਬ, ਮੇਰੇ ਬਲਦ ਨੇ ਵਕਾਲਤ ਨਹੀਂ ਪੜ੍ਹੀ ਹੋਈ।
ਤੇਰੇ ਵਾਲੀਆਂ ਕਿਤਾਬਾਂ ਨਹੀਂ ਪੜ੍ਹੀਆਂ।
Thank you so much. ਇਸ ਤਰ੍ਹਾਂ ਹੋਇਆ ਕਿ ਹੁਣ ਮੈਂ ਟੌਪਿਕ ਨਵਾਂ ਸ਼ੁਰੂ ਕਰਦਾ ਨੋਹਾਂ ਤੇ ਸੱਸਾਂ ਦਾ।
ਹਾਂਜੀ, ਆਏ ਕਰੋ।
ਨੋਹਾਂ।
ਇਹ ਜ਼ਿਆਦਾ ਦੁਖੀ ਲੱਗਦੇ ਆ ਜੀ, ਇਹ ਕਰੋ।
ਇਹ ਨੂੰਹਾਂ ਸੱਸਾਂ ਇੱਥੇ ਹੈਗੀਆਂ ਨਾ ਸਾਰੀਆਂ।
ਉਹ ਇਸ ਤਰ੍ਹਾਂ ਹੋਇਆ ਕਿ ਇੱਕ ਨਾ ਪੋਤਾ ਆਪਣੀ ਦਾਦੀ ਨੂੰ ਕਹਿੰਦਾ, ਦਾਦੀ ਮਾਂ, ਦਾਦੀ ਮਾਂ, ਤੁਸੀਂ ਐਕਟਰੈਸ ਹੋ? ਉਹ ਕਹਿੰਦੀ ਨਹੀਂ, ਮੈਂ ਤਾਂ ਕਦੇ ਕੋਈ ਐਕਟਿੰਗ ਨਹੀਂ ਕੀਤੀ। ਕਹਿੰਦਾ ਨਹੀਂ ਨਹੀਂ, ਤੁਸੀਂ ਐਕਟਰੈਸ ਹੈਗੇ ਹੋ। ਉਹ ਕਹਿੰਦੀ ਕਿਵੇਂ ਹੈਗੀ ਆ ਮੈਂ ਐਕਟਰੈਸ? ਕਹਿੰਦਾ ਕਿ ਹੁਣ ਤੁਸੀਂ ਸਾਡੇ ਕੋਲ ਰਹਿਣ ਆ ਗਏ ਹੋ ਨਾ, ਤੇ ਮੰਮੀ ਪਾਪਾ ਨੂੰ ਕਹਿ ਰਹੇ ਸੀ ਹੁਣ ਤੇਰੀ ਮਾਂ ਆ ਗਈ ਹੈ, ਘਰ ਵਿੱਚ ਰੋਜ਼ ਡਰਾਮੇ ਹੋਇਆ ਕਰਨਗੇ। ਕੋਈ ਆਦਮੀ ਆਪਣੇ ਦੋਸਤ ਨੂੰ ਕਹਿੰਦਾ, ਯਾਰ ਮੁਸੀਬਤਾਂ ਜਿੰਨੀਆਂ ਵੀ ਹੁੰਦੀਆਂ ਨੇ ਨਾ ਇਕੱਠੀਆਂ ਆਉਂਦੀਆਂ ਨੇ। ਇਹ ਮੁਹਾਵਰਾ ਵੀ ਬਣਿਆ, ਮੁਸੀਬਤਾਂ ਜਿੰਨੀਆਂ ਵੀ ਆਉਂਦੀਆਂ ਨੇ ਇਕੱਠੀਆਂ ਆਉਂਦੀਆਂ ਨੇ। ਮੇਰੀ ਪਤਨੀ ਪੇਕਿਓਂ ਆ ਗਈ ਹੈ ਤੇ ਨਾਲੇ ਮਾਂ ਨੂੰ ਵੀ ਲੈ ਆਈ ਹੈ।
اوہ ایس طرح ਨਾਰਮਲੀ ਇੰਜ ਹੁੰਦਾ ਨਹੀਂ, ਪਰ ਇੰਜ ਹੋਇਆ ਕਿ اک ਬੱਸ ਵਿੱਚ ਨੂੰਹਾਂ ਤੇ ਸੱਸਾਂ ਇਕੱਠੀਆਂ ਈ ਜਾ ਰਹੀਆਂ ਸੀ ਕਿਤੇ। ਅੱਗੇ ਅੱਗੇ ਸੱਸਾਂ ਬੈਠੀਆਂ ਸੀ, ਪਿੱਛੇ ਨੂੰਹਾਂ। ਬੱਸ ਦਾ ਹੋ ਗਿਆ ਐਕਸੀਡੈਂਟ ਤੇ ਸਾਰੀਆਂ ਈ ਸੱਸਾਂ ਮਰ ਗਈਆਂ। ਸਾਰੀਆਂ ਨੂੰਹਾਂ ਰੋਣ ਲੱਗ ਪਈਆਂ, ਰੋਣ ਲੱਗ ਪਈਆਂ। ਫਿਰ ਇੱਕ ਦੂਜਿਆਂ ਨੂੰ ਕਹਿੰਦੀਆਂ, "ਚੱਲ ਹੋ ਗਿਆ ਪਖੰਡ, ਹੁਣ ਬਸ ਕਰ।" ਉਹ ਇੱਕ ਤਾਂ ਬਹੁਤ ਈ ਰੋਈ ਜਾਏ। ਉਹਨੂੰ ਪੁੱਛਿਆ ਬਈ ਤੂੰ ਜ਼ਿਆਦਾ ਪਿਆਰ ਕਰਦੀ ਹੋਏਂਗੀ। ਕਹਿੰਦੀ, "ਨਹੀਂ ਨਹੀਂ, ਮੈਂ ਤਾਂ ਰੋ ਰਹੀ।" Okay, I'll tell you one joke about ਸੱਸ in English. ਕਿਉਂਕਿ actually the thing is that the punchline is the main thing. You know, one guy, he was cutting the tail of his dog. Can you imagine? He is cutting the tail of his dog, and his neighbor asked him, "What the hell you are doing?" And he said, "My mother-in-law is coming to visit me and I don't want any sign of welcome." اوہ S ਤਰ੍ਹਾਂ ਹੁੰਦਾ ਹੈ ਕਿ ਜਵਾਈ ਗਿਆ ਹੋਇਆ ਸੀ ਸਹੁਰੇ ਘਰ, ਤੇ ਜਦੋਂ ਆਣ ਲੱਗਿਆ ਤੇ ਉਹਨੇ ਸੱਸ ਨੂੰ ਮੱਥਾ ਟੇਕਿਆ ਤੇ ਨਾਲੇ ਕਹਿ ਦਿੱਤਾ ਕਿ ਤੁਹਾਡੀ ਧੀ ਵਿੱਚ ਹਜ਼ਾਰਾਂ ਕਮੀਆਂ ਨੇ। ਤੁਹਾਡੀ ਧੀ ਵਿੱਚ ਹਜ਼ਾਰਾਂ ਕਮੀਆਂ ਨੇ। ਤੇ ਸੱਸ ਨੇ ਵੀ ਅਸ਼ੀਰਵਾਦ ਦੇ ਦਿੱਤਾ, ਕਹਿੰਦੀ ਹੈ, "ਬੇਟਾ, ਇਸੇ ਕਰਕੇ ਉਹਨੂੰ ਚੰਗਾ ਪਤੀ ਨਹੀਂ ਮਿਲਿਆ।" ਇੱਕ ਆਦਮੀ ਆਪਣੀ ਪਤਨੀ ਨੂੰ ਕਹਿੰਦਾ, ਇੱਕ ਆਦਮੀ ਆਪਣੀ ਪਤਨੀ ਨੂੰ ਕਹਿੰਦਾ, "ਤੇਰੇ ਪਿਓ ਦੀ ਜ਼ਖਮਾਂ ਤੇ ਲੂਣ ਛਿੜਕਣ ਦੀ ਆਦਤ ਨਹੀਂ ਗਈ। ਤੇਰੇ ਬਾਪ ਦੀ ਜ਼ਖਮਾਂ ਤੇ ਲੂਣ ਛਿੜਕਣ ਦੀ ਆਦਤ ਨਹੀਂ ਗਈ। ਮੈਨੂੰ ਅੱਜ ਫਿਰ ਪੁੱਛ ਰਿਹਾ ਸੀ, ਮੇਰੀ ਧੀ ਨਾਲ ਵਿਆਹ ਕਰਾ ਕੇ ਖੁਸ਼ ਹੈ ਨਾ?" ਸੱਸ ਨੇ ਫੋਨ ਕੀਤਾ ਜਵਾਈ ਨੂੰ, "ਬਈ ਸਭ ਠੀਕ ਠਾਕ ਹੈ?" ਉਹ ਕਹਿੰਦਾ, "ਸਾਡੀ ਛੱਡੋ, ਤੁਹਾਡੇ ਘਰ ਤਾਂ ਸਕੂਨ ਹੈ ਨਾ ਹੁਣ?" ਸਹੁਰਾ ਕਹਿੰਦਾ ਜਵਾਈ ਨੂੰ, "ਮੋਤੀਆਂ ਵਰਗੀ, ਹੀਰਿਆਂ ਵਰਗੀ, ਕਰੋੜਾਂ ਰੁਪਈਆਂ ਦੀ ਧੀ ਦਿੱਤੀ ਆ ਤੈਨੂੰ।" ਉਹ ਕਹਿੰਦਾ, "ਜੀ ਛੱਡੋ ਉਹ ਗੱਲਾਂ, ਵਾਪਸ ਕਿੰਨੇ ਚ ਲਓਗੇ?"
ਇੱਕ ਦੋਸਤ ਕਹਿੰਦਾ, ਅੱਛਾ, ਮੇਰੇ ਚੁਟਕਲੇ ਜਿਹੜੇ ਨੇ ਨਾ, ਟੀਵੀ ਸ਼ੋਅ ਹੁੰਦਾ ਨਾ, ਕਈ ਵਾਰ ਸਟੰਟ ਸ਼ੋਅ ਹੁੰਦੇ ਨੇ, ਉੱਥੇ ਇੱਕ ਵਾਰੀ ਆਉਂਦਾ ਹੁੰਦਾ ਖਤਰੋਂ ਕੇ ਖਿਲਾੜੀ, ਫਿਰ ਉਹ ਕਹਿੰਦੇ ਘਰ ਜਾ ਕੇ ਅਜਮਾਣਾ ਨਾ। ਮੇਰੇ ਚੁਟਕਲੇ ਘਰ ਜਾ ਕੇ ਅਜਮਾਣਾ ਨਾ, ਜੇ ਸੱਟ ਫੇਟ ਲੱਗ ਜਾਏ ਤਾਂ ਮੈਂ ਜ਼ਿੰਮੇਵਾਰ ਨਹੀਂ ਜੇ ਹੈਗਾ। ਉਹ ਇੱਕ ਦੋਸਤ ਆਪਣੇ ਦੋਸਤ ਨੂੰ ਕਹਿਣ ਲੱਗਿਆ, ਪਤਨੀ ਨੂੰ ਨਾ ਬਹਿਸ ਨਾਲ ਨਹੀਂ ਜਿੱਤ ਸਕਦੇ, ਇਹਨੂੰ ਹੱਸ ਕੇ ਜਿੱਤ ਸਕਦੇ ਹੋ, ਹੱਸਿਆ ਕਰੋ। ਉਹਨੇ ਰੋਜ਼ ਘਰ ਜਾਣਾ, ਖੁਸ਼ ਰਹਿਣਾ, ਹੱਸਦੇ ਰਹਿਣਾ। ਇੱਕ ਦਿਨ ਪਤਨੀ ਕਹਿੰਦੀ, 2-3 ਦਿਨਾਂ ਤੋਂ ਬੜਾ ਹੱਸ ਰਹੇ ਹੋ, ਲੱਗਦਾ ਤੁਹਾਡਾ ਭੂਤ ਕੱਢਣਾ ਹੀ ਪੈਣਾ ਹੈ। ਪਤਨੀ ਕਹਿੰਦੀ, ਜੇ ਮੈਂ ਤੁਹਾਨੂੰ 2-3 ਦਿਨ ਨਾ ਦਿਸਾਂ ਤਾਂ? ਉਹ ਪਤੀ ਵਿਚਾਰਾ ਸ਼ਰੀਫ ਜਿਹਾ ਸੀ, ਕਹਿ ਬੈਠਾ, ਮੈਨੂੰ ਚੰਗਾ ਲੱਗੇਗਾ। ਲਓ ਜੀ, ਇੱਕ ਦਿਨ ਪਤਨੀ ਨਹੀਂ ਦਿਸੀ, ਦੂਜੇ ਦਿਨ ਪਤਨੀ ਨਹੀਂ ਦਿਸੀ, ਤੀਜੇ ਦਿਨ ਅੱਖਾਂ ਦੀ ਸੋਜਸ਼ ਥੋੜ੍ਹੀ ਜਿਹੀ ਘਟੀ ਤੇ ਥੋੜ੍ਹੀ ਥੋੜ੍ਹੀ ਦਿਸੀ। ਇੱਕ ਸਿਪਾਹੀ ਨੇ ਆਪਣੇ ਥਾਣੇਦਾਰ ਨੂੰ ਫੋਨ ਕੀਤਾ, ਕਹਿੰਦਾ, ਥਾਣੇਦਾਰ ਸਾਹਿਬ, ਮੈਂ ਮੌਕਾ ਏ ਵਾਰਦਾਤ ਤੋਂ ਬੋਲ ਰਿਹਾ, ਮੌਕਾ ਏ ਵਾਰਦਾਤ ਤੋਂ ਬੋਲ ਰਿਹਾ, ਇੱਥੇ ਇੱਕ ਔਰਤ ਨੇ ਆਪਣੇ ਪਤੀ ਨੂੰ ਗੋਲੀ ਮਾਰ ਦਿੱਤੀ ਹੈ। ਤੇ ਥਾਣੇਦਾਰ ਕਹਿਣ ਲੱਗਿਆ ਵੀ ਕੀ ਗੱਲ ਹੈਗੀ ਹੈ? ਕਹਿੰਦਾ, ਇਸ ਤਰ੍ਹਾਂ ਸੀ ਕਿ ਪਤਨੀ ਪੋਚਾ ਫੇਰ ਰਹੀ ਸੀ ਤੇ ਪੋਚਾ ਹਾਲੇ ਗਿੱਲਾ ਸੀ, ਪਤੀ ਨੇ ਉੱਤੇ ਪੈਰ ਰੱਖ ਦਿੱਤਾ, ਉਹਨੇ ਉਹਨੂੰ ਗੋਲੀ ਮਾਰ ਦਿੱਤੀ। ਤੇ ਥਾਣੇਦਾਰ ਕਹਿੰਦਾ, ਫਿਰ ਤੁਸੀਂ ਉਸ ਔਰਤ ਨੂੰ ਗ੍ਰਿਫਤਾਰ ਕਰ ਲਿਆ? ਸਿਪਾਹੀ ਕਹਿੰਦਾ, ਨਹੀਂ ਜੀ, ਹਾਲੇ ਪੋਚਾ ਗਿੱਲਾ ਹੈ। ਇੱਕ ਪਤੀ ਨਾ ਬਹੁਤ ਜ਼ਿਆਦਾ ਬਿਮਾਰ ਸੀ ਤੇ ਉਹਦਾ ਹਾਰਟ ਦਾ ਆਪਰੇਸ਼ਨ ਹੋਣਾ ਸੀ। ਤੇ ਪਤਨੀ ਆਪਣੀ ਸਹੇਲੀ ਨੂੰ ਪੁੱਛਣ ਲੱਗੀ ਕਿ ਉਹ ਜਿਹੜਾ ਇੱਕ ਹਸਪਤਾਲ ਹੈਗਾ, ਫੋਰਟਿਸ ਹਸਪੀਟਲ ਹੈਗਾ, ਵੀ ਉਹ ਕਿੱਦਾਂ ਦਾ ਹਸਪੀਟਲ ਰਹੇਗਾ ਆਪਰੇਸ਼ਨ ਵਾਸਤੇ, ਵੀ ਅਸੀਂ ਜਾਣਾ। ਉਹ ਕਹਿੰਦੀ, ਬੜਾ ਬੇਕਾਰ ਹਸਪਤਾਲ ਹੈ, ਉਹ ਉਹਨਾਂ ਦੀ ਕੰਟੀਨ ਵਿੱਚ ਤਾਂ ਛੋਲੇ ਭਟੂਰੇ ਮਿਲਦੇ ਹੀ ਨਹੀਂ।
ਇੰਜ ਹੀ ਹੋਇਆ ਜੀ, ਇੱਕ ਪਤੀ ਬਹੁਤ ਸਖਤ ਬਿਮਾਰ ਸੀ, ਉਹ ਡਾਕਟਰ ਕੋਲ ਚਲਾ ਗਿਆ ਤੇ ਜਦੋਂ ਘਰ ਆਇਆ ਤਾਂ ਪਤਨੀ ਕਹਿੰਦੀ ਕਿ ਕੀ ਕਹਿੰਦਾ ਸੀ ਡਾਕਟਰ? ਉਹ ਕਹਿੰਦਾ ਜੀ ਡਾਕਟਰ ਕਹਿੰਦਾ ਸੀ ਕਿ ਤੂੰ ਸਿਰਫ 12 ਘੰਟੇ ਹੋਰ ਹੈ, ਤੂੰ ਸਵੇਰ ਨਹੀਂ ਵੇਖਣੀ। ਬੜਾ ਅਫਸੋਸ ਹੋਇਆ। ਪਤੀ ਪਤਨੀ ਫਿਰ ਰਾਤੀ ਗੱਲਾਂ ਕਰਦੇ ਰਹੇ ਕਾਫੀ ਦੇਰ ਤੱਕ, ਫਿਰ ਸੌਂ ਗਏ। ਪਤੀ ਕਹਿੰਦਾ, ਸੌਂ ਗਈ ਏ? ਪਤਨੀ ਕਹਿੰਦੀ, ਹੋਰ ਕੀ ਕਰਾਂ, ਤੁਸੀਂ ਤਾਂ ਉੱਠਣਾ ਨਹੀਂ, ਮੈਨੂੰ ਤਾਂ ਉੱਠਣਾ ਪੈਣਾ ਨਾ। Thank you so much. ਖੁਸ਼ ਰਹੋ, ਖੁਸ਼ਹਾਲ ਰਹੋ।
ਵੈਸੇ ਇਹ ਵੀ ਵਧੀਆ ਸੀ, ਕਹਿੰਦੀ ਤੂੰ ਤੇ ਉੱਠਣਾ ਨਹੀਂ, ਮੈਂ ਤੇ
ਬਹੁਤ ਵਧੀਆ।
ਮੈਂ
ਉੱਠਣਾ। ਉਹ ਵੀ ਵਧੀਆ ਸੀ ਤੇ
ਹਾਏ ਹਾਏ,
ਬਹੁਤ ਵਧੀਆ।
ਉਹ ਵੀ ਵਧੀਆ ਸੀ ਕਿ ਸੋ ਜਿਹੜਾ ਕਹਿੰਦਾ ਤੇ ਇੱਕ ਦਿਨ ਹੀ ਨਜ਼ਰ ਆਈ, ਦੂਜੇ ਦਿਨ ਹੀ, ਤੀਜੇ ਦਿਨ ਜਾ ਕੇ
ਸਾਰੇ ਹੀ ਵਧੀਆ ਸੀ ਬਹੁਤ। ਤੀਜੇ ਦਿਨ ਅੱਖਾਂ ਸੋਜ ਜਾਂਦੀ ਫਿਰ।
ਉਹਨੇ ਕਿਹਾ ਤੂੰ ਖੁਸ਼ ਕਿਉਂ ਹੋਣ?
ਉਹ ਬੱਸ ਵਾਲਾ ਵੀ ਵਧੀਆ ਸੀ, ਉਹ ਕਹਿੰਦੇ ਬੁੜੀ ਮਰ ਗਿਆ ਤੇ ਹਾਂ ਹੋਈ ਹੋਈ ਕਹਿੰਦੇ ਤੈਨੂੰ ਪਤਾ ਕਿਆ ਸੀ, ਮੇਰੀ ਸੱਸ ਹੀ ਨਹੀਂ ਆਈ।
ਹਾਂ, ਬਾਕੀਆਂ ਤੇ ਕਹਿੰਦੀ ਚੁੱਪ ਕਰ ਗਿਆ ਤੇ ਇੱਕ ਹੋਰ ਰੋਈ ਜਾਏ ਹੋਰ, ਕਹਿੰਦੀ ਮੇਰੀ ਸੱਸ ਨਹੀਂ ਆਈ।
ਇੱਕ ਉਹਦਾ ਮੈਂ ਦੇਖਣ ਡਈ ਤੇ ਨਾ ਮੋਟਰਸਾਈਕਲ ਟੁੱਟਾ ਜਿਹਾ ਹੋਵੇ ਤੇ ਉਹਦੇ ਨੂੰ ਬੜੀਆਂ ਬੋਲੀਆਂ ਲਾ ਲਾ ਕੇ ਕਰਨ ਉਹ ਵੀ ਇੰਨੇ ਲੱਖ ਦਾ, ਇੰਨੇ ਲੱਖ ਦਾ। ਇੱਕ ਆਇਆ ਵੀ ਇਹਦੀ ਤੁਸੀਂ ਕਾਹਤੋਂ ਇੰਨੀ ਬੋਲੀ ਲਾਉਣ ਦੇ ਤੇ ਟੁੱਟਾ ਭੱਜਾ ਮੋਟਰਸਾਈਕਲ ਆ। ਕਹਿੰਦਾ ਆਖੇ ਇਹ ਮੋਟਰਸਾਈਕਲ ਦੀ ਖਾਸੀਅਤ ਆ ਕਿ ਬੁੜੀ ਬੰਦਾ ਜਾਣਦਾ ਹੁਣ ਨਾ ਐਕਸੀਡੈਂਟ ਹੋ ਜਾਵੇ ਤੇ ਬੁੜੀ ਮਰ ਜਾਂਦੀ ਹੈ, ਬੰਦਾ ਮਰ ਜਾਂਦਾ। ਇਹ ਕਹਿੰਦਾ ਮੈਨੂੰ ਦੇ ਦਿਓ 5 ਲੱਖ ਦਾ, ਖਿੱਚ ਕੇ ਤੇ ਉਹ ਜਾਂਦਾ। ਮੈਂ ਕਿਹਾ ਆਹ ਸਹੀ ਆ।
ਉਹ ਬਾਬਾ ਬਾਅਦ ਚ ਉਹ ਉਲਟਾ ਹੀ ਹੋ ਜਾਵੇ। ਬਾਕੀ ਤੁਹਾਨੂੰ ਕਿੱਦਾਂ ਦੀ ਲੱਗੀ ਵੀਡੀਓ, ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਵੀ ਕਰੋ, ਸ਼ੇਅਰ ਵੀ ਕਰੋ ਤੇ ਚੈਨਲ ਨੂੰ।
ਵੀਡੀਓ ਨੂੰ ਲਾਈਕ ਵੀ ਕਰੋ, ਸ਼ੇਅਰ ਵੀ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ।
ਸਬਸਕ੍ਰਾਈਬ।
ਮਿਲਦੇ ਹਾਂ ਜੀ ਨਵੀਂ ਵੀਡੀਓ ਚ।
ਮਿਲਦੇ ਹਾਂ ਜੀ ਨਵੀਂ ਵੀਡੀਓ 'ਚ। ਰੱਬ ਰਾਖਾ।
ਰੱਬ ਰਾਖਾ।